ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ, ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਕੁੱਟ ਨਾਨਕ ਖੁੱਟੈ ਨਾ ਜਾਏ। ਪੂਰੈ ਸਤਿਗੁਰ ਦਿਆ ਦਿਖਾਏ। ਇਹੋ ਧਨ ਅਕੁੱਟ ਨਾਨਕ ਖੁੱਟੈ ਨਾ ਜਾਏ। ਪੂਰੈ ਸਤਿਗੁਰ ਦਿਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ। ਗੁਰ ਕਿਰਪਾ ਤੇ ਹਰ ਮਨ ਵਸਾਏ। ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ। ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੇ ਸਾਚੀ ਬਾਣੀ। ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਏ। ਨਾਮ ਅਮੋਲਕ ਨਾ ਪਾਇਆ ਜਾਏ। ਗੁਰ ਪ੍ਰਸਾਦ ਵਸੈ ਮਨ ਆਏ। ਸਭ ਮਹਿ ਵਸੈ ਪ੍ਰਭ ਏਕੋ ਸੋਏ। ਗੁਰਮਤਿ ਘਟ ਪ੍ਰਗਟ ਹੋਏ, ਸਹਜੇ ਜਿਨ ਪ੍ਰਭ ਜਾਨ ਪਛਾਣਿਆ। ਨਾਨਕ ਨਾਮ ਮਿਲੈ ਮਨ ਮਾਨਿਆ। ਸਹਜੇ ਜਿਨ ਪ੍ਰਭ ਜਾਨ ਪਛਾਣਿਆ। ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੀ ਮਾਨ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਅੱਜ ਦਾ ਇਹ ਪਾਵਨ ਹੁਕਮਨਾਮਾ, ਜਿਸ ਦਾ ਪਾਠ ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕੀਤਾ ਹੈ। ਆਓ ਅੱਜ ਦੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਰੂਪ ਵਿੱਚ ਸਮਝਣ ਦਾ ਯਤਨ ਕਰੀਏ। ਸਾਧ ਸੰਗਤ, ਕਿਸੇ ਵੀ ਸ਼ਬਦ ਨੂੰ ਸਮਝਣਾ ਹੋਵੇ ਨਾ, ਤੇ ਪਹਿਲੇ ਉਸ ਦਾ ਰਹਾਉ ਦਾ ਬੰਦ ਸਮਝ ਲੈਣਾ ਅਤਿ ਦਾ ਜ਼ਰੂਰੀ ਹੁੰਦਾ, ਕਿਉਂਕਿ ਸ਼ਬਦ ਦਾ ਕੇਂਦਰੀ ਭਾਵ, ਸ਼ਬਦ ਦਾ ਸੈਂਟਰਲ ਆਈਡੀਆ ਜਿਹੜਾ ਉਹ ਸ਼ਬਦ ਦੇ ਰਹਾਉ ਦੇ ਬੰਦ ਅੰਦਰ ਹੁੰਦਾ। ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ ਉਹ ਇਹ ਹੈ, ਮਹਾਰਾਜ ਕਹਿੰਦੇ, ਸੇ ਧਨਵੰਤ ਹਰ ਨਾਮ ਲਿਵ ਲਾਏ। ਹੇ ਭਾਈ, ਅਸਲ ਵਿੱਚ ਉਹ ਲੋਕ ਧਨਵਾਨ ਹੋ ਗਏ, ਉਹ ਲੋਕ ਪੂਰੇ ਸ਼ਾਹ ਬਣ ਗਏ, ਜਿਨ੍ਹਾਂ ਨੇ ਇਸ ਜੀਵਨ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਸੁਰਤ ਜੋੜ ਲਈ। ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਮਹਾਰਾਜ ਕਹਿਣ ਲੱਗੇ, ਅਸਲ ਵਿੱਚ ਸਾਰਿਆਂ ਤੇ ਇਹ ਕਿਰਪਾ ਨਹੀਂ ਹੋ ਸਕਦੀ। ਜਿਨ੍ਹਾਂ ਤੇ ਗੁਰੂ ਕਿਰਪਾ ਕਰਕੇ ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਨਾਮ ਪ੍ਰਗਟ ਕਰ ਦਿੰਦਾ ਨਾ, ਉਹਨਾਂ ਤੇ ਉਸ ਮਾਲਕ ਦੀ ਕਿਰਪਾ ਹੁੰਦੀ ਤੇ ਉਹਨਾਂ ਦੇ ਮਨ ਵਿੱਚ ਹੀ ਇਹ ਪਰਮਾਤਮਾ ਦਾ ਨਾਮ ਵਸਦਾ। ਲਓ ਫਿਰ ਇਹਨਾਂ ਪਾਵਨ ਬਚਨਾਂ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਸਮੁੱਚੇ ਸ਼ਬਦ ਦੇ ਅੰਦਰ ਕਿਵੇਂ ਖੋਲ੍ਹਿਆ, ਦੁਬਾਰਾ ਬੇਨਤੀ ਕਰਦਾ, ਜਦੋਂ ਵੀ ਕਿਸੇ ਸ਼ਬਦ ਨੂੰ ਸਮਝਣਾ ਹੋਵੇ ਤੇ ਪਹਿਲਾਂ ਰਹਾਉ ਦੀ ਪੰਕਤੀ ਨੂੰ ਸਮਝਣਾ।
ਇਹ ਸ਼ਬਦ ਦਾ ਧੁਰਾ ਹੁੰਦਾ ਹੈ, ਸ਼ਬਦ ਦਾ ਕੇਂਦਰੀ ਭਾਵ ਹੈ। ਸਾਰੇ ਸ਼ਬਦ ਦੀ ਵਿਚਾਰ ਇਹਨਾਂ ਦੋ ਪੰਕਤੀਆਂ ਦੇ ਆਲੇ ਦੁਆਲੇ ਘੁੰਮਣੀ। ਦੁਬਾਰਾ ਪੰਕਤੀਆਂ ਕਹਿ ਦੇਣਾ, ਸੇ ਧਨਵੰਤ ਹਰ ਨਾਮ ਲਿਵ ਲਾਏ। ਹੇ ਭਾਈ, ਉਹ ਲੋਕ ਧਨਵਾਨ ਹੋ ਗਏ, ਉਹ ਲੋਕ ਪੂਰੇ ਸ਼ਾਹ ਬਣ ਗਏ ਜਿਨ੍ਹਾਂ ਨੇ ਇਸ ਜੀਵਨ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨਾਲ ਸੁਰਤ ਜੋੜ। ਗੁਰ ਪੂਰਾ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਪਰ ਮਹਾਰਾਜ ਕਹਿੰਦੇ ਸਾਰਿਆਂ ਤੇ ਕਿਰਪਾ ਨਹੀਂ ਵਾਪਰਦੀ। ਜਿਨ੍ਹਾਂ ਤੇ ਪੂਰੇ ਗੁਰੂ ਦੀ ਕਿਰਪਾ ਹੁੰਦੀ, ਜਿਨ੍ਹਾਂ ਦੇ ਅੰਦਰ ਨਾਮ ਦਾ ਧਨ ਉਹ ਪਰਮਾਤਮਾ ਪ੍ਰਗਟ ਕਰਦਾ, ਉਹਨਾਂ ਦੇ ਫਿਰ ਮਨ ਵਿੱਚ ਪਰਮਾਤਮਾ ਦੀ ਕਿਰਪਾ ਸਦਕਾ ਨਾਮ ਵਸ ਜਾਂਦਾ। ਲਓ ਸ਼ਬਦ ਦੀ ਆਰੰਭਤਾ ਵੱਲ ਆਈ। ਮਹਾਰਾਜ ਕਹਿੰਦੇ ਧਨਾਸਰੀ ਮਹੱਲਾ ਤੀਜਾ, ਇਹ ਪਾਵਨ ਸ਼ਬਦ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਦਰਜ ਹੈ। ਘਰ ਦੂਜਾ, ਦੂਜੇ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ ਇਹ ਰਾਗੀ ਸਿੰਘਾਂ ਵਾਸਤੇ। ਚੌਪਦੇ, ਇਸ ਸ਼ਬਦ ਦੇ ਚਾਰ ਪਦੇ। ਜਿਵੇਂ ਆਪਾਂ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਪੜ੍ਹਦੇ ਹਾਂ, 24 ਅਸ਼ਟਪਦੀਆਂ। ਅਸ਼ਟਪਦੀ ਦਾ ਮਤਲਬ ਕੀ ਹੈ? ਹਰ ਅਸ਼ਟਪਦੀ ਦੇ ਅੰਦਰ 8-8 ਪਦੇ ਹਨ। ਸੋ ਅੱਜ ਦੇ ਹੁਕਮਨਾਮੇ ਅੰਦਰ ਚਾਰ ਪਦੇ ਨੇ, ਚੌਪਦਿਆਂ ਵਾਲਾ ਸ਼ਬਦ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਮਾਤਮਾ ਇੱਕ ਹੈ, ਉਹੀ ਪੈਦਾ ਕਰਨ ਵਾਲਾ, ਪਾਲਣ ਵਾਲਾ, ਸਮੇਟਣ ਵਾਲਾ, ਉਹਦੀ ਪ੍ਰਾਪਤੀ ਸਤਿਗੁਰ ਪ੍ਰਸਾਦ ਕਰਕੇ ਗੁਰੂ ਦੀ ਕਿਰਪਾ ਸਦਕਾ ਹੁੰਦੀ ਹੈ। ਮਹਾਰਾਜ ਕਹਿੰਦੇ ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਇਹ ਭਾਈ, ਜਿਸ ਨਾਮ ਦੀ ਮੈਂ ਗੱਲ ਕਰਨਾ ਪਿਆ ਨਾ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਨਾਮ ਦਾ ਧਨ ਜਿਹੜਾ, ਨਾਮ ਦਾ ਖਜ਼ਾਨਾ ਜਿਹੜਾ, ਇਹ ਕਦੇ ਮੁੱਕਣ ਵਾਲਾ ਨਹੀਂ। ਇਹਦੀ ਖਾਸੀਅਤ ਇਹ ਹੈ, ਨਾ ਤੇ ਖਰਚ ਖਰਚ ਕੇ ਇਹ ਮੁੱਕਦਾ ਤੇ ਨਾ ਕਦੀ ਇਹ ਗੁਆਚਦਾ। ਪਰ ਇਹ ਗੱਲ ਕਿਹਨਾਂ ਨੂੰ ਸਮਝ ਆ? ਮਹਾਰਾਜ ਕਹਿੰਦੇ ਪੂਰਾ ਸਤਿਗੁਰ ਦੀਆ ਦਿਖਾਇ। ਇੱਕ ਇੱਕ ਪੰਕਤੀ ਦਾ ਅਗਲੀ ਪੰਕਤੀ ਜਵਾਬ ਦਿੰਦੀ ਹੈ। ਕਹਿੰਦੇ ਪੂਰਾ ਸਤਿਗੁਰ ਦੀਆ ਦਿਖਾਇ। ਇਹ ਗੱਲ ਸਾਰਿਆਂ ਨੂੰ ਸਮਝ ਨਹੀਂ ਆਉਂਦੀ। ਮਹਾਰਾਜ ਕਹਿੰਦੇ ਜਿਨ੍ਹਾਂ ਤੇ ਪੂਰੇ ਗੁਰੂ ਦੀ ਕਿਰਪਾ ਹੁੰਦੀ, ਉਹਨਾਂ ਨੂੰ ਇਹ ਗੱਲ ਸਮਝ ਆਉਂਦੀ ਕਿ ਇਹ ਨਾਮ ਦਾ ਖਜ਼ਾਨਾ ਅਖੁੱਟ ਹੈ, ਨਾ ਤੇ ਖਰਚਿਆ ਮੁੱਕਦਾ ਤੇ ਨਾ ਕਦੀ ਇਹ ਗੁਆਚ ਸਕਦਾ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਪਣੇ ਸਤਿਗੁਰ ਕੋ ਸਦ ਬਲ ਜਾਈ। ਮੈਂ ਆਪਣੇ ਪੂਰੇ ਗੁਰੂ ਤੋਂ ਸਦਾ ਬਲਿਹਾਰਨੇ ਜਾਣਾ, ਸਦਾ ਸਦਕੇ ਜਾਣਾ, ਕਿਉਂਕਿ ਇਹ ਗੱਲ ਮੈਨੂੰ ਪੂਰੇ ਗੁਰੂ ਨੇ ਵਸਾਈ ਹੈ ਜੀ। ਗੁਰ ਕਿਰਪਾ ਤੇ ਹਰ ਮਨ ਵਸਾਈ, ਗੁਰੂ ਦੀ ਕਿਰਪਾ ਸਦਕਾ ਹੀ ਉਹ ਪਰਮਾਤਮਾ ਦਾ ਨਾਮ ਜਿਹੜਾ ਮੈਂ ਆਪਣੇ ਮਨ ਵਿੱਚ ਵਸਾਉਂਦਾ ਹਾਂ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰਾ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਇਹ ਰਹਾਉ ਦਾ ਬੰਦ ਆਪਾਂ ਪਹਿਲਾਂ ਵਿਚਾਰਿਆ। ਹੋਰ ਫਿਰ ਨਾਮ ਦੀ ਕੀ ਬਖਸ਼ਿਸ਼ ਹੁੰਦੀ ਹੈ? ਮਹਾਰਾਜ ਕਹਿੰਦੇ ਅਵਗੁਣ ਕਾਟ ਗੁਣ ਹਿਰਦੈ ਸਮਾਏ। ਜਦੋਂ ਕੋਈ ਗੁਰੂ ਨੂੰ ਪਿਆਰ ਕਰਨ ਵਾਲਾ ਨਾ ਗੁਰੂ ਦੀ ਸ਼ਰਨ ਵਿੱਚ ਆਂਦਾ ਤੇ ਗੁਰੂ ਕੀ ਕਰਦਾ? ਉਹਦੇ ਅੰਦਰੋਂ ਔਗਣ ਕੱਟ ਕੇ ਤੇ ਉਹਦੇ ਹਿਰਦੇ ਵਿੱਚ ਪਰਮਾਤਮਾ ਦੀ ਯਾਦ ਟਿਕਾ ਦਿੰਦਾ।
ਪੂਰੇ ਗੁਰ ਕੈ ਸਹਿਜ ਸਮਾਈ। ਫਿਰ ਪੂਰੇ ਗੁਰੂ ਦੀ ਕਿਰਪਾ ਸਦਕਾ ਉਹ ਆਤਮਿਕ ਅਡੋਲਤਾ ਵਿੱਚ ਟਿਕ ਕੇ ਉਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ। ਪੂਰੇ ਗੁਰ ਕੀ ਸਾਚੀ ਬਾਣੀ ਕਿਉਂ? ਮਹਾਰਾਜ ਕਹਿੰਦੇ, ਜੇ ਪੂਰਾ ਗੁਰੂ ਸੱਚਾ ਨਾ, ਤੇ ਉਹਦੀ ਬਾਣੀ ਵੀ ਸਦੀਵ ਕਾਲੀ ਸੱਚ ਹੈ। ਤੇ ਜਿਹੜੇ ਬਾਣੀ ਨਾਲ ਲੋਕ ਜੁੜ ਜਾਂਦੇ ਨੇ, ਉਹਨਾਂ ਤੇ ਕੀ ਰਹਿਮਤ ਹੁੰਦੀ ਹੈ? ਸੁਖ ਮਨ ਅੰਤਰ ਸਹਿਜ ਸਮਾਨੀ। ਉਹਨਾਂ ਦੇ ਅੰਦਰ ਸਦੀਵ ਕਾਲੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨਾਂ ਦੇ ਜੀਵਨ 'ਚ ਸਹਿਜ ਆ ਜਾਂਦਾ ਹੈ ਤੇ ਸੱਚਮੁੱਚ ਉਹ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਰਹਿੰਦੇ। ਏਕ ਅਚਰਜ ਜਨ ਦੇਖੋ ਭਾਈ। ਮੈਂ ਜਦੋਂ ਇਹ ਪਾਵਨ ਬਚਨ ਪੜ੍ਹਦਾ ਪਿਆ ਸਾਂ ਅੱਜ ਸਾਧ ਸੰਗਤ, ਬੜੀ ਹੈਰਾਨਗੀ ਹੋਈ, ਕਿੰਨੇ ਕਮਾਲ ਦੇ ਬਚਨ ਗੁਰੂ ਅਮਰਦਾਸ ਮਹਾਰਾਜ ਸਾਡੀ ਝੋਲੀ 'ਚ ਪਾਏ। ਮੈਂ ਸਵੇਰੇ ਵੀ ਇੱਕ ਗੁਰਸਿੱਖ ਵੀਰ ਨਾਲ ਗੱਲ ਕਰਦਾ ਪਿਆ ਸਾਂ, ਸ਼ਬਦ ਦੀ ਜਦੋਂ ਸਮਝ ਆ ਜਾਏ ਨਾ, ਯਕੀਨ ਜਾਣਿਓ, ਫਿਰ ਜਿਸ ਜਗ੍ਹਾ ਤੋਂ ਇਹ ਬਾਣੀ ਆਈ ਨਾ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਹਉ ਆਪੂੰ ਬੋਲ ਨਾ ਜਾਣਦਾ, ਹਉ ਕਹਿਆ ਸਭ ਹੁਕਮਾਉ ਜੀਉ। ਕਹਿੰਦੇ ਮੈਂ ਕੁਝ ਨਹੀਂ ਆਪ ਬੋਲਦਾ ਪਿਆ, ਜੋ ਕੁਝ ਉਹ ਕਰਤਾਰ ਹੁਕਮ ਕਰਦਾ, ਮੈਂ ਬਸ ਉਹਦੇ ਹੁਕਮ ਅਨੁਸਾਰ ਹੀ ਬੋਲਦਾ ਪਿਆ। ਹੁਣ ਸੁਣਿਓ ਅਗਲਾ ਬਚਨ। ਮਹਾਰਾਜ ਕਹਿੰਦੇ, ਏਕ ਅਚਰਜ ਜਨ ਦੇਖੋ ਭਾਈ। ਹੇ ਭਾਈ, ਇੱਕ ਹੈਰਾਨ ਕਰਨ ਵਾਲਾ ਕੌਤਕ ਤਾਂ ਦੇਖੋ, ਇੱਕ ਹੈਰਾਨੀਜਨਕ ਕੌਤਕ ਦੇਖੋ। ਕਿਹੜਾ ਕੌਤਕ? ਦੁਬਿਧਾ ਮਾਰ ਹਰ ਮਨ ਵਸਾਈ। ਜਦੋਂ ਆਪਾਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ ਨਾ, ਤੇ ਗੁਰੂ ਸਾਡੇ ਅੰਦਰੋਂ ਮੇਰ ਤੇਰ ਦਾ ਵਿਤਕਰਾ ਖਤਮ ਕਰਕੇ ਤੇ ਸਾਡੇ ਅੰਦਰ ਨਾਮ ਦੀ ਜਿਹੜੀ ਦਾਤ ਬਖਸ਼ਿਸ਼ ਕਰਦਾ। ਗੌਰ ਕਰਿਓ, ਹੁਣ ਸਾਰੇ ਅਸੀਂ ਆਪਣੇ ਆਪਣੇ ਅੰਦਰ ਝਾਤੀ ਮਾਰੀਏ। ਲੰਬਾ ਸਮਾਂ ਹੋ ਗਿਆ ਗੁਰਦੁਆਰਾ ਸਾਹਿਬ ਆਂਦਿਆਂ, ਕਿਆ ਇਹ ਬਖਸ਼ਿਸ਼ ਹੋਈ ਹੈ? ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇੱਕ ਹੈਰਾਨੀਜਨਕ ਕੌਤਕ ਤਾਂ ਦੇਖੋ, ਜਿਹੜੇ ਸੱਚਮੁੱਚ ਮਨ ਕਰਕੇ ਗੁਰੂ ਕੋਲ ਆਂਦੇ ਨੇ, ਸਭ ਤੋਂ ਪਹਿਲੀ ਬਖਸ਼ਿਸ਼ ਕਿ ਉਹਨਾਂ ਦੇ ਅੰਦਰੋਂ ਗੁਰੂ ਮੇਰ ਤੇਰ ਦਾ ਵਿਤਕਰਾ ਕੱਢ ਦਿੰਦਾ ਹੈ। ਜੇ ਸਾਡੇ ਅੰਦਰੋਂ ਮੇਰ ਤੇਰ ਨਾ ਗਈ, ਵੈਰ ਭਾਵਨਾ ਨਾ ਗਈ, ਈਰਖਾ ਨਾ ਗਈ, ਤੇ ਸਮਝ ਲੈਣਾ, ਪੰਜਾਬੀ ਚ ਕਹਿੰਦੇ, ਅਸੀਂ ਹਾਂਡਾਂ ਹੀ ਕੱਢੀਆਂ, ਹੋਰ ਕੁਝ ਨਹੀਂ ਕੀਤਾ ਸਾਸ। ਮਹਾਰਾਜ ਕਹਿੰਦੇ, ਦੁਬਿਧਾ ਮਾਰ ਹਰ ਮਨ ਵਸਾਈ। ਅਗਲਾ ਬਚਨ, ਨਾਮ ਅਮੋਲਕ ਨਾ ਪਾਇਆ ਜਾਏ। ਇਹ ਗੱਲ ਯਾਦ ਰੱਖਿਓ, ਇਹ ਪ੍ਰਭੂ ਪਰਮਾਤਮਾ ਦਾ ਨਾਮ ਜਿਹੜਾ ਨਾ, ਇਹ ਕਿਸੇ ਵੀ ਦੁਨਿਆਵੀ ਪਦਾਰਥ ਦੇ ਵੱਟੇ ਨਹੀਂ ਮਿਲਦਾ, ਕਿਉਂਕਿ ਅਮੋਲਕ ਹੈ ਨਾ। ਭਗਤ ਕਬੀਰ ਸਾਹਿਬ ਨੂੰ ਪੁੱਛਿਆ ਸੀ ਨਾ, ਭਗਤ ਜੀ ਤੁਸੀਂ ਦੱਸੋ, ਤੁਸੀਂ ਨਾਮ ਦੀ ਪ੍ਰਾਪਤੀ ਕਿਵੇਂ ਕੀਤੀ ਹੈ, ਕਿਹੜੀ ਭੇਟਾ ਰੱਖੀ ਉਸ ਪਰਮਾਤਮਾ ਦੇ ਅੱਗੇ? ਤਾਂ ਭਗਤ ਕਬੀਰ ਸਾਹਿਬ ਕਹਿੰਦੇ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਸਾਧ ਸੰਗਤ, ਸ਼ਬਦ ਦੀ ਵਿਚਾਰ ਕਰਨੀ ਹੋਵੇ, ਤਿੰਨ ਚੀਜ਼ਾਂ ਹੁੰਦੀਆਂ ਨੇ। ਤੁਸੀਂ ਪੜ੍ਹੇ ਲਿਖੇ ਲੋਕ ਬੈਠੇ ਹੋ। ਪਹਿਲਾਂ ਸ਼ਬਦ ਦੇ ਅੱਖਰੀ ਅਰਥ ਕਰਨੇ ਹੁੰਦੇ, ਫਿਰ ਸ਼ਬਦ ਦੀ ਵਿਆਖਿਆ ਤੇ ਤੀਸਰੇ ਨੰਬਰ ਸ਼ਬਦ ਦੇ ਭਾਵ ਅਰਥ ਹੁੰਦੇ। ਇਹ ਕੇਵਲ ਅੱਜ ਵਿਆਖਿਆ ਹੀ ਕਰ ਰਿਹਾ, ਭਾਵ ਅਰਥ ਤੱਕ ਨਹੀਂ ਪੁੱਜ ਰਿਹਾ, ਉਹਦੇ ਵਾਸਤੇ ਫਿਰ ਲੰਬਾ ਸਮਾਂ ਚਾਹੀਦਾ ਹੁੰਦਾ। ਨਾਮ ਅਮੋਲਕ ਨਾ ਪਾਇਆ ਜਾਏ, ਇਹ ਨਾਮ ਅਮੋਲਕ ਹੈ, ਇਹ ਕਿਸੇ ਦੁਨਿਆਵੀ ਪਦਾਰਥ ਦੇ ਵੱਟੇ ਨਹੀਂ ਮਿਲਦਾ। ਗੁਰ ਪ੍ਰਸਾਦ ਵਸੈ ਮਨ ਆਏ, ਇੱਕੋ ਚੀਜ਼ ਹੈ, ਗੁਰੂ ਦੀ ਕਿਰਪਾ ਸਦਕਾ ਇਹ ਪਰਮਾਤਮਾ ਦਾ ਨਾਮ ਮਨ ਵਿੱਚ ਵਸ ਜਾਂਦਾ ਹੈ। ਸਭ ਮੇ ਬਸੈ ਪ੍ਰਭ ਏਕੋ ਸੋਈ, ਇਹ ਗੱਲ ਤਾਂ ਸੱਚ ਹੈ, ਸਾਰੇ ਜਾਣਦੇ ਨੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਪਰਮਾਤਮਾ ਸਾਰਿਆਂ ਦੇ ਘਟ ਵਿੱਚ ਵਸਦਾ ਹੈ। ਇਹ ਅੰਤਲੀਆਂ ਪੰਕਤੀਆਂ ਧਿਆਨ ਨਾਲ ਸੁਣੋ। ਸਭ ਮੇ ਬਸੈ ਪ੍ਰਭ ਏਕੋ ਸੋਇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਤਾਂ ਸੱਚ ਹੈ ਕਿ ਸਾਰੇ ਜੀਵਾਂ ਦੇ ਅੰਦਰੋਂ ਪਰਮਾਤਮਾ ਇੱਕੋ ਵਸਦਾ ਹੈ, ਪਰ ਕੀ ਕਰੀਏ, ਕਿਆ ਸਾਰਿਆਂ ਦੇ ਅੰਦਰ ਪ੍ਰਗਟ ਹੁੰਦਾ ਹੈ? ਮਹਾਰਾਜ ਕਹਿੰਦੇ ਨਾ, ਗੁਰਮਤਿ ਘਟ ਪ੍ਰਗਟ ਹੋਏ। ਜਿਹੜਾ ਗੁਰੂ ਦੀ ਮੱਤ ਦਾ ਧਾਰਨੀ ਬਣ ਕੇ ਤੁਰਦਾ ਨਾ, ਉਹਦੇ ਅੰਦਰ ਫਿਰ ਗੁਰੂ ਦੀ ਕਿਰਪਾ ਸਦਕਾ ਇਹ ਨਾਮ ਪ੍ਰਗਟ ਹੁੰਦਾ, ਪਰਮਾਤਮਾ ਪ੍ਰਗਟ ਹੁੰਦਾ ਹੈ। ਸਾਰਿਆਂ ਦੇ ਅੰਦਰ ਹੀ ਹੈ, ਪਰ ਸਾਰਿਆਂ ਦੇ ਅੰਦਰ ਪ੍ਰਗਟ ਨਹੀਂ ਹੁੰਦਾ। ਪ੍ਰਗਟ ਉਹਨਾਂ ਦੇ ਅੰਦਰ ਹੈ ਜਿਹੜੇ ਗੁਰੂ ਦੀ ਕਿਰਪਾ ਸਦਕਾ ਤੁਰਦੇ ਨੇ। ਮਹਾਰਾਜ ਕਹਿੰਦੇ, ਸਹਜੇ ਜਿਨ ਪ੍ਰਭ ਜਾਨ ਪਛਾਨਿਆ। ਹੇ ਭਾਈ, ਜਿਸ ਮਨੁੱਖ ਨੇ ਗੁਰੂ ਦੀ ਕਿਰਪਾ ਸਦਕਾ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਡੂੰਘੀ ਸਾਂਝ ਪਾ ਲਈ, ਉਹਦੇ ਤੇ ਕੀ ਬਖਸ਼ਿਸ਼ ਹੋਈ ਜੀ? ਨਾਨਕ ਨਾਮ ਮਿਲੈ। ਕੱਲ੍ਹ ਵੀ ਬੇਨਤੀ ਕੀਤੀ ਸੀ, ਅਰਧ ਵਿਸ਼ਰਾਮ ਦਾ ਧਿਆਨ ਰੱਖਣਾ ਜੇ ਬਾਣੀ ਨੂੰ ਸਮਝਣਾ ਤੇ। ਨਾਨਕ ਨਾਮ ਮਿਲੈ, ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹਨੂੰ ਫਿਰ ਸਦੀਵ ਕਾਲੀ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਮਨ ਮਾਨਿਆ, ਉਹਦਾ ਮਨ ਪਰਮਾਤਮਾ ਦੇ ਨਾਮ ਵਿੱਚ ਪਤੀਜ ਜਾਂਦਾ ਹੈ। ਸੋ ਸਾਧ ਸੰਗਤ, ਲੰਮੇਰਾ ਹੁਕਮਨਾਮਾ ਸੀ, ਕੇਵਲ ਤਾਂ ਕੇਵਲ ਅੱਖਰੀ ਅਰਥ ਅਤੇ ਸੰਖੇਪ ਜਿਹੇ ਵਿਚਾਰ ਆਪ ਦੇ ਸਾਹਮਣੇ ਰੱਖੀ। ਬੇਅੰਤ ਭੁੱਲਾਂ ਹੋ ਜਾਂਦੀਆਂ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।